ਨਗਰ ਨਿਗਮ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਨੇ ਪੰਜ ਕੁਇੰਟਲ ਪਲਾਸਟਿਕ ਦੇ ਲਿਫਾਫੇ ਕੀਤੇ ਜ਼ਬਤ, ਤਿੰਨ ਚਲਾਨ ਕੱਟੇ। ਦੱਸ ਦਈਏ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹੇ ਅੰਦਰ ਪਲਾਸਟਿਕ ਲਿਫਾਫਿਆਂ ਦੀ ਵਰਤੋਂ ਦੇ ਖਿਲਾਫ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਸੇ ਲੜੀ ਤਹਿਤ ਨਗਰ ਨਿਗਮ ਬਟਾਲਾ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਦੇ ਵੱਲੋਂ ਸਖਤ ਕਾਰਵਾਈ ਕਰਦਿਆਂ ਹੋਇਆਂ ਪਲਾਸਟਿਕ ਕੈਰੀ ਬੈਗ ਦੀ ਵਰਤੋਂ ਸੰਬੰਧੀ ਤਿੰਨ ਚਲਾਨ ਕੱਟੇ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਸੈਨੇਟਰੀ ਇੰਸਪੈਕਟਰ ਵਿਕਾਸ ਵਾਸੂਦੇਵਾ ਨੇ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਤੇ ਉਹਨਾਂ ਦੀ ਟੀਮ ਦੇ ਵੱਲੋਂ ਇਕੱਠੇ ਹੋ ਕੇ ਬੱਸ ਅੱਡੇ, ਪਹਾੜੀ ਗੇਟ ਤੇ ਮੀਆਂ ਮੁਹੱਲੇ ਵਿਖੇ ਹੋਲਸੇਲ ਦੀਆਂ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਚਾਰ ਸੌ ਸੱਤਰ ਕਿਲੋਗ੍ਰਾਮ ਪਲਾਸਟਿਕ ਦੇ ਲਿਫਾਫਿਆਂ ਦੀ ਰਿਕਵਰੀ ਕੀਤੀ ਗਈ ਹੈ ਤੇ ਮੌਕੇ ਤੇ ਤਿੰਨ ਚਲਾਨ ਵੀ ਕੱਟੇ ਗਏ ਨੇ ਤੇ ਨਾਲ ਦੀ ਨਾਲ ਦੁਕਾਨਦਾਰਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਤੁਸੀਂ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਕਰਨੀ ਬੰਦ ਕਰ ਦੇਵੋ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਖਮਿਆਜ਼ਾ ਭਾਰੀ ਭੁਗਤਣਾ ਪੈ ਸਕਦਾ ਹੈ। ਵੇਖੋ ਇਸ ਖਾਸ ਰਿਪੋਰਟ ਨੂੰ।
ਵਿਕਾਸ ਵਾਸਦੇਵ ਹੈ ਜੀ, ਮੈਂ ਅੱਜ ਸੈਨੇਟਰੀ ਇੰਸਪੈਕਟਰ ਨਗਰ ਨਿਗਮ ਬਟਾਲਾ ਹੀ ਕੰਮ ਕਰ ਰਿਹਾ ਜੀ।
ਜਿਹੜੇ ਅੱਜ ਲਿਫਾਫੇ ਤੇ ਕਾਰਵਾਈ ਕੀਤੀ ਗਈ, ਕਿੰਨੇ ਲਿਫਾਫੇ ਫੜੇ ਆ, ਕਿੱਥੋਂ ਫੜੇ?
ਇਹ ਸਰ ਸਾਡੇ ਕਮਿਸ਼ਨਰ ਮਾਨਯੋਗ ਸਰਦਾਰ ਬਿਕਰਮਜੀਤ ਸਿੰਘ ਪਾਂਥੇ ਨਗਰ ਨਿਗਮ ਬਟਾਲਾ ਦੇ ਔਰ ਅ, ਮਾਨਯੋਗ ਡੀਸੀ ਗੁਰਦਾਸਪੁਰ ਦੀ ਹਦਾਇਤਾਂ ਦੇ ਅਨੁਸਾਰ ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਔਰ ਸਾਡੀ ਟੀਮ ਨੇ ਜੁਆਇੰਟ ਆਪਰੇਸ਼ਨ ਕੀਤਾ ਸੀ ਸਰ। ਅਸੀਂ ਅ, ਇਲਾਕੇ ਜਾ ਕੇ ਵੱਖ-ਵੱਖ ਜਗ੍ਹਾ ਤੇ ਲੋਕੇਸ਼ਨਾਂ ਤੇ ਚੈਕਿੰਗ ਕੀਤੀ, ਜਿਸ ਅਸੀਂ ਤਿੰਨ ਚਲਾਨ ਕੱਟੇ ਸਰ ਔਰ ਲਗਭਗ ਚਾਰ ਸੌ ਸੱਤਰ ਕਿਲੋ ਦੇ ਲਗਭਗ ਜਿਹੜਾ ਪੋਲੀਥੀਨ ਰਿਕਵਰ ਕੀਤਾ ਜੀ। ਸਰ, ਦੋ ਹਜ਼ਾਰ ਸੋਲਾਂ ਤੋਂ ਇਹ ਜਿਹੜੀ ਪਲਾਸਟਿਕ ਕੈਰੀ ਬੈਗ ਐਕਟ ਆਇਆ ਸੀ, ਲੇਕਿਨ ਉਸ ਤੋਂ ਬਾਵਜੂਦ ਜਿਹੜੇ ਹੈ ਕੁਝ ਲੁਕੇ ਛੁਪੇ ਜਿਹੜੇ ਨੇ ਸੇਲ ਹੁੰਦੀ ਹੈ, ਕਿਉਂਕਿ ਹਾਂ ਤੁਹਾਡੀ ਗੱਲ ਠੀਕ ਹੈ ਕਿ ਹਰ ਰੇਹੜੀ ਤੇ ਮਿਲਦਾ। ਇਹ 'ਚ ਲੋਕਾਂ ਵੱਲੋਂ ਵੀ ਸਰ ਸਹਿਯੋਗ ਨਹੀਂ ਮਿਲ ਰਿਹਾ। ਲੋਕ ਪਬਲਿਕ ਵੀ ਜਾ ਕੇ ਜਿਹੜੀ ਰੇਹੜੀ ਤੇ ਉਹ ਹਰ ਜਗ੍ਹਾ ਤੇ ਜਾ ਕੇ ਇਹ ਡਿਮਾਂਡ ਕਰਦੀ ਕਿ ਪੋਲੀਥੀਨ ਦਿੱਤਾ ਜਾਵੇ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਸਰ ਕਿ ਜਿਹੜਾ ਪੋਲੀਥੀਨ ਹੈ ਉਹਨੂੰ ਘੱਟ ਤੋਂ ਘੱਟ ਯੂਜ਼ ਕਰੋ ਤਾਂ ਕਿ ਸ਼ਹਿਰ ਜਿਹੜਾ ਵਾ ਸਾਫ਼ ਤੇ ਸੁਥਰਾ ਸਵੱਛ ਬਣਾਇਆ ਜਾ ਸਕੇ ਜੀ।
ਉਹ ਗੁਆਂਢੀ
ਸਰ, ਲੋਕਾਂ ਦੇ ਸਹਿਯੋਗ ਵੀ ਬੜਾ ਜ਼ਰੂਰੀ ਹੈ ਜੀ। ਅ, ਜੇ ਹਿਮਾਚਲ 'ਚ ਲਿਫਾਫਾ ਬੰਦ ਹੋਇਆ ਤਾਂ ਸਰ ਲੋਕਾਂ ਨੇ ਪੂਰਾ ਸਹਿਯੋਗ ਕੀਤਾ ਹੈ। ਲੋਕੀ ਆਪਣੇ ਘਰੋਂ ਜਿਹੜੇ ਆ ਥੈਲੇ ਲੈ ਕੇ ਜਾਂਦੇ ਨੇ ਜਦੋਂ ਕੋਈ ਸਮਾਨ ਲੈਣ ਜਾਂਦੇ ਨੇ। ਸਾਡੇ ਸਰ ਅਜੇ ਲੋਕਾਂ 'ਚ ਅਵੇਅਰਨੈਸ ਘੱਟ ਹੈ। ਅਵੇਅਰਨੈਸ ਸਰ ਅਸੀਂ ਹੁਣ ਲਗਾਤਾਰ ਚਲਾਨ ਕਰਾਂਗੇ ਜੀ। ਹਫ਼ਤੇ 'ਚ ਇੱਕ ਦੋ ਵਾਰਾਂ ਜੁਆਇੰਟ ਆਪਰੇਸ਼ਨ ਕਰਕੇ ਸਰ ਜਿਹੜਾ ਵਾ ਇਹਦੇ ਚਲਾਨ ਕਰਾਂਗੇ ਔਰ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਪਲਾਸਟਿਕ ਨਾ ਯੂਜ਼ ਕੀਤਾ ਜਾਵੇ। ਵਿਕਾਸ ਵਾਸਦੇਵ ਹੈ ਜੀ, ਮੈਂ ਅੱਜ ਸੈਨੇਟਰੀ ਇੰਸਪੈਕਟਰ ਨਗਰ ਨਿਗਮ ਬਟਾਲਾ ਹੀ ਕੰਮ ਕਰ ਰਿਹਾ ਜੀ।
ਜਿਹੜੇ ਅੱਜ ਲਿਫਾਫੇ ਤੇ ਕਾਰਵਾਈ ਕੀਤੀ ਗਈ, ਕਿੰਨੇ ਲਿਫਾਫੇ ਫੜੇ ਆ, ਕਿੱਥੋਂ ਫੜੇ?
ਇਹ ਸਰ ਸਾਡੇ ਕਮਿਸ਼ਨਰ ਮਾਨਯੋਗ ਸਰਦਾਰ ਬਿਕਰਮਜੀਤ ਸਿੰਘ ਪਾਂਥੇ ਨਗਰ ਨਿਗਮ ਬਟਾਲਾ ਦੇ ਔਰ ਅ, ਮਾਨਯੋਗ ਡੀਸੀ ਗੁਰਦਾਸਪੁਰ ਦੀ ਹਦਾਇਤਾਂ ਦੇ ਅਨੁਸਾਰ ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਔਰ ਸਾਡੀ ਟੀਮ ਨੇ ਜੁਆਇੰਟ ਆਪਰੇਸ਼ਨ ਕੀਤਾ ਸੀ ਸਰ। ਅਸੀਂ ਅ, ਇਲਾਕੇ ਜਾ ਕੇ ਵੱਖ-ਵੱਖ ਜਗ੍ਹਾ ਤੇ ਲੋਕੇਸ਼ਨਾਂ ਤੇ ਚੈਕਿੰਗ ਕੀਤੀ, ਜਿਸ ਅਸੀਂ ਤਿੰਨ ਚਲਾਨ ਕੱਟੇ ਸਰ ਔਰ ਲਗਭਗ ਚਾਰ ਸੌ ਸੱਤਰ ਕਿਲੋ ਦੇ ਲਗਭਗ ਜਿਹੜਾ ਪੋਲੀਥੀਨ ਰਿਕਵਰ ਕੀਤਾ ਜੀ।
ਸਰ, ਦੋ ਹਜ਼ਾਰ ਸੋਲਾਂ ਤੋਂ ਇਹ ਜਿਹੜੀ ਪਲਾਸਟਿਕ ਕੈਰੀ ਬੈਗ ਐਕਟ ਆਇਆ ਸੀ, ਲੇਕਿਨ ਉਸ ਤੋਂ ਬਾਵਜੂਦ ਜਿਹੜੇ ਹੈ ਕੁਝ ਲੁਕੇ ਛੁਪੇ ਜਿਹੜੇ ਨੇ ਸੇਲ ਹੁੰਦੀ ਹੈ, ਕਿਉਂਕਿ ਹਾਂ, ਤੁਹਾਡੀ ਗੱਲ ਠੀਕ ਹੈ ਕਿ ਹਰ ਰੇਹੜੀ ਤੇ ਮਿਲਦਾ। ਇਹ 'ਚ ਲੋਕਾਂ ਵੱਲੋਂ ਵੀ ਸਰ ਸਹਿਯੋਗ ਨਹੀਂ ਮਿਲ ਰਿਹਾ। ਲੋਕ ਪਬਲਿਕ ਵੀ ਜਾ ਕੇ ਜਿਹੜੀ ਰੇਹੜੀ ਤੇ ਉਹ ਹਰ ਜਗ੍ਹਾ ਤੇ ਜਾ ਕੇ ਇਹ ਡਿਮਾਂਡ ਕਰਦੀ ਕਿ ਪੋਲੀਥੀਨ ਦਿੱਤਾ ਜਾਵੇ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਸਰ ਕਿ ਜਿਹੜਾ ਪੋਲੀਥੀਨ ਹੈ ਉਹਨੂੰ ਘੱਟ ਤੋਂ ਘੱਟ ਯੂਜ਼ ਕਰੋ, ਤਾਂ ਕਿ ਸ਼ਹਿਰ ਜਿਹੜਾ ਵਾ ਸਾਫ਼ ਤੇ ਸੁਥਰਾ ਸਵੱਛ ਬਣਾਇਆ ਜਾ ਸਕੇ ਜੀ।
ਪਰ ਗੁਆਂਢੀ।
ਸਰ, ਲੋਕਾਂ ਦੇ ਸਹਿਯੋਗ ਵੀ ਬੜਾ ਜ਼ਰੂਰੀ ਹੈ ਜੀ। ਜੇ ਹਿਮਾਚਲ 'ਚ ਲਿਫਾਫਾ ਬੰਦ ਹੋਇਆ ਤਾਂ ਸਰ ਲੋਕਾਂ ਨੇ ਪੂਰਾ ਸਹਿਯੋਗ ਕੀਤਾ ਹੈ। ਲੋਕੀ ਆਪਣੇ ਘਰੋਂ ਜਿਹੜੇ ਆ ਥੈਲੇ ਲੈ ਕੇ ਜਾਂਦੇ ਨੇ ਜਦੋਂ ਕੋਈ ਸਮਾਨ ਲੈਣ ਜਾਂਦੇ ਨੇ। ਸਾਡੇ ਸਰ ਅਜੇ ਲੋਕਾਂ 'ਚ ਅਵੇਅਰਨੈਸ ਘੱਟ ਹੈ। ਅਵੇਅਰਨੈਸ ਸਰ ਅਸੀਂ ਹੁਣ ਲਗਾਤਾਰ ਚਲਾਨ ਕਰਾਂਗੇ ਜੀ। ਹਫ਼ਤੇ 'ਚ ਇੱਕ ਦੋ ਵਾਰਾਂ ਜੁਆਇੰਟ ਆਪਰੇਸ਼ਨ ਕਰਕੇ ਸਰ ਜਿਹੜਾ ਵਾ ਇਹਦੇ ਚਲਾਨ ਕਰਾਂਗੇ ਔਰ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਪਲਾਸਟਿਕ ਨਾ ਯੂਜ਼ ਕੀਤਾ ਜਾਵੇ।